ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗਵਾਰੇ ਦੀਆਂ ਫਲੀਆਂ ਬਣਾਉਂਦੇ ਆ ਤੇ ਆਜੋ ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਇਹ ਆਪਾਂ ਲੈ ਲਈਆਂ ਜੀ ਗਵਾਰੇ ਦੀਆਂ ਫਲੀਆਂ। ਇਹ ਆਪਾਂ ਧੋ ਕੇ ਚੰਗੀ ਤਰ੍ਹਾਂ ਤੇ ਫਿਰ ਇਹਨਾਂ ਨੂੰ ਆਪਾਂ ਕੱਟ ਕੇ ਸੁਕਾ ਕੇ ਰੱਖ ਲਿਆ ਸੀਗਾ। ਤੇ ਇੱਧਰ ਆਪਾਂ ਲਏ ਆ ਚਾਰ ਪੰਜ ਪਿਆਜ਼, ਇਹ ਹੈਗਾ ਅਦਰਕ ਇੱਕ ਟੁਕੜਾ, ਪੰਜ ਸੱਤ ਕਲੀਆਂ ਲਸਣ ਦੀਆਂ, ਦੋ ਟਮਾਟਰ ਆ ਤੇ ਤਿੰਨ ਚਾਰ ਮਿਰਚਾਂ। ਇਹ ਆਪਾਂ ਸਿੱਧੀਆਂ ਲੰਬੀਆਂ ਕੱਟੀਆਂ ਤੇ ਤੁਸੀਂ ਉਂਝ ਕੱਟਣੀਆਂ ਤਾਂ ਉਵੇਂ ਵੀ ਕੱਟ ਸਕਦੇ ਹੋ ਬਰੀਕ। ਤੇ ਇਹ ਹੈਗਾ ਨਮਕ, ਮਿਰਚ, ਹਲਦੀ, ਮਸਾਲਾ। ਇਹ ਆਪਾਂ ਇੱਕ ਤੇਜ ਪੱਤਾ ਲਿਆ ਤੇ ਇੱਧਰ ਆਪਾਂ ਕੜਾਹੀ ਰੱਖਤੀ ਆ, ਤੇਲ ਗਰਮ ਕਰ ਲਿਆ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ ਜੀਰਾ ਅੱਧਾ ਚਮਚਾ, ਦੋ ਤਿੰਨ ਪਿੰਚ ਆਪਾਂ ਹਿੰਗ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਇਹ ਅਦਰਕ ਪਾ ਦਿਆਂਗੇ, ਨਾਲ ਹੀ ਲਸਣ ਪਾ ਦਿਆਂਗੇ ਤੇ ਨਾਲ ਹੀ ਇਹ ਹਰੀਆਂ ਮਿਰਚਾਂ ਚਾਰ ਜਿਹੜੀਆਂ ਇਹ ਚਾਰ ਪੰਜ ਇਹ ਪਾਈਆਂ, ਇਹ ਪਾਈਆਂ। ਇਹ ਘੱਟ ਕੌੜੀਆਂ ਤਾਂ ਕਰਕੇ ਮੈਂ ਚਾਰ ਪੰਜ ਪਾ ਤੀਆਂ। ਇਹ ਥੋੜ੍ਹਾ ਜਿਹਾ ਹੋ ਗਿਆ, ਨਾਲ ਹੀ ਆਪਾਂ ਇਹ ਟਮਾਟਰ ਪਾ ਦਿਆਂਗੇ। ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਨਾਂ ਨੂੰ ਜ਼ਿਆਦਾ ਨਹੀਂ ਆਪਾਂ ਭੁੰਨਣਾ ਹੈਗਾ। ਨਾਲ ਆਪਾਂ ਇਹ ਪਿਆਜ਼ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਵੀ ਹਿਲਾ ਲਾਂਗੇ। ਇਹਨੂੰ ਵੀ ਜ਼ਿਆਦਾ ਆਪਾਂ ਨਹੀਂ ਭੁੰਨਣਾ, ਥੋੜ੍ਹਾ ਜਿਹਾ ਬਸ ਇਹਦਾ ਕੱਚਾ ਪਾਣੀ ਕੱਢਣਾ ਤੇ ਉਸ ਤੋਂ ਬਾਅਦ ਆਪਾਂ ਇਹ 'ਚ ਮਸਾਲੇ ਪਾਵਾਂਗੇ। ਇਹਦੇ ਵਿੱਚ ਜੇ ਗਵਾਰੇ ਦੀਆਂ ਫਲੀਆਂ ਦੇ ਵਿੱਚ ਜੇ ਚਿੱਬੜ ਹੋਣ ਤਾਂ ਉਹ ਪਾਈਏ ਤਾਂ ਉਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਚਿੱਬੜ ਤਾਂ ਹੁਣ ਆਪਣੇ ਕੋਲ ਹੈ ਨਹੀਂ ਸੀ, ਉਹਦੀ ਜਗ੍ਹਾ ਆਪਾਂ ਟਮਾਟਰ ਪਾ ਲਏ, ਪਰ ਚਿੱਬੜਾਂ ਦੀ ਸਬਜ਼ੀ, ਜਦੋਂ ਚਿੱਬੜ ਪਾਉਂਦੇ ਆ ਨਾ ਆਪਾਂ ਇਹਦੇ ਵਿੱਚ ਗਵਾਰੇ ਦੀਆਂ ਫਲੀਆਂ 'ਚ, ਉਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਬਣ ਜਾਂਦੀ ਹੈ ਸਬਜ਼ੀ। ਇਹ ਜਿਹੜੀਆਂ ਗਵਾਰੇ ਦੀਆਂ ਫਲੀਆਂ ਸੀ, ਇਹ ਆਪਾਂ ਨਾ ਆਪਦੇ ਘਰੋਂ ਹੀ ਤੋੜੀਆਂ। ਹੁਣ ਇਹ ਨਾ ਇਹ ਆਪਣੇ ਹਲਕੇ ਜਿਹੇ ਭੁੰਨੇ ਗਏ ਆ ਤੇ ਹੁਣ ਆਪਾਂ ਇਹਦੇ ਵਿੱਚ ਨਾ ਨਮਕ, ਮਿਰਚ, ਹਲਦੀ, ਮਸਾਲਾ ਇਹ ਸਾਰਾ ਪਾ ਦਿਆਂਗੇ। ਇਹ ਤੁਸੀਂ ਆਪਦੇ ਟੇਸਟ ਦੇ ਮੁਤਾਬਕ ਤੁਸੀਂ ਪਾ ਸਕਦੇ ਹੋ ਕਿੰਨਾ ਕੁ ਪਾਉਣਾ। ਹੁਣ ਨਾ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਇਸ ਤਰ੍ਹਾਂ ਕਰਕੇ। ਹੁਣ ਇਹ ਰਿੱਝਣ ਲੱਗ ਗਈ ਤੇ ਆਪਾਂ ਇਹਦੇ ਵਿੱਚ ਨਾ ਗਵਾਰੇ ਦੀਆਂ ਫਲੀਆਂ ਪਾ ਦਿਆਂਗੇ ਹੁਣ ਇਹ ਸਾਰੀਆਂ।
ਜਿਹੜੀ ਆਪਾਂ ਘਰੋਂ ਚੀਜ਼ ਤੋੜ ਕੇ ਬਣਾਉਂਦੇ ਆ ਨਾ, ਉਹ ਵੈਸੇ ਵੀ ਟੇਸਟੀ ਬਣਦੀ ਹੈ, ਕਿਉਂਕਿ ਆਪਣੇ ਇਹਦੇ ਵਿੱਚ ਉਹਦੇ ਉੱਤੇ ਕੋਈ ਰੇਹ ਸਪਰੇਅ ਨਹੀਂ ਕੀਤੀ ਹੁੰਦੀ। ਇਹ ਥੋੜ੍ਹੇ ਜਿਹੇ ਬੂਟੇ ਸੀਗੇ ਜਿਹੜੇ ਆਪਾਂ ਨਾ ਇਹ ਤੋੜੀ ਸੀਗੇ, ਕੱਲ੍ਹ ਸ਼ਾਮ ਨੂੰ ਤੋੜੀਆਂ ਸੀ ਫਲੀਆਂ। ਤੇ ਹੁਣ ਆ ਨਾ ਆਪਾਂ ਇਹਨੂੰ ਘੱਟ ਅੱਗ ਤੇ ਬਣਾਵਾਂਗੇ, ਹੌਲੀ ਹੌਲੀ ਬਣੂਗੀ। ਜੇ ਆਪਾਂ ਜ਼ਿਆਦਾ ਤੇਜ਼ ਅੱਗ ਤੇ ਬਣਾਉਂਦੇ ਆ ਨਾ, ਉਹ ਸਬਜ਼ੀ ਓਨੀ ਟੇਸਟੀ ਨਹੀਂ ਬਣਦੀ ਗੀ। ਤੇ ਹੁਣ ਆਪਾਂ ਨਾ ਇਹਨੂੰ ਢੱਕ ਦਿਆਂਗੇ। ਆਪਾਂ ਨਾ ਹੁਣ ਇੱਕ ਵਾਰੀ ਵੇਖ ਲੈਂਦੇ ਆ। ਇਹਦੇ ਵਿੱਚ ਜਿਹੜਾ ਆਪਾਂ ਪਾਣੀ ਪਾਇਆ ਹੁੰਦਾ ਨਾ, ਉਹ ਸੁਕਾਉਣਾ ਹੁੰਦਾ। ਫਿਰ ਇਹਦੇ ਨਾਲ ਨਾ ਵਧੀਆ ਭਾਫ ਨਾਲ ਵਧੀਆ ਬਣ ਜਾਂਦੀ ਹੈ। ਹੁਣ ਜੀ ਆਪਣੀ ਨਾ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਗਈ ਆ। ਵਿੱਚ ਪਾਣੀ ਵੀ ਸੁੱਕ ਗਿਆ ਜਮਾਂ ਬਿਲਕੁਲ। ਆਪਾਂ ਨੂੰ ਇਹਦੇ ਤੇ ਬਹੁਤ ਘੱਟ ਟਾਈਮ ਲੱਗਿਆ ਬਣਨ ਤੇ। ਕਈ ਵਾਰੀ ਇਸ ਤਰ੍ਹਾਂ ਹੁੰਦੀਆਂ ਨਾ ਸਭ, ਕਈ ਵਾਰੀ ਬੇਹੀਆਂ ਹੁੰਦੀਆਂ ਜਿਹੜੀਆਂ ਗਵਾਰੇ ਦੀਆਂ ਫਲੀਆਂ, ਉਹ ਚੰਗੀ ਤਰ੍ਹਾਂ ਨਹੀਂ ਬਣਦੀਆਂ ਹੈਗੀਆਂ। ਇਹ ਤਾਂ ਮਿੰਟ 'ਚ ਹੀ ਬਣ ਗਈਆਂ, ਬਸ 5-7 ਮਿੰਟਾਂ 'ਚ ਹੀ ਬਣ ਗਈਆਂ। ਹੁਣ ਨਾ ਇਹਨੂੰ ਗੈਸ ਨੂੰ ਕਰਤਾ ਬੰਦ ਤੇ ਆਪਾਂ ਇਹਦੇ ਵਿੱਚ ਨਾ ਧਨੀਆ ਪਾ ਦਿੰਨੇ ਆ ਚੀਰ ਕੇ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਇੱਧਰ ਨਾ ਆਪਾਂ ਆਟਾ ਗੁੰਨ ਲਿਆ। ਆਟਾ ਗੁੰਨ ਕੇ ਆਪਾਂ ਰੋਟੀ ਵੀ ਲਾਹ ਲੈਂਦੇ ਆ। ਇਸ ਤਰ੍ਹਾਂ ਕਰਕੇ। ਇੱਧਰ ਆਪਾਂ ਰੱਖ ਲਿਆ ਤਵਾ, ਤਵੇ ਦੇ ਉੱਤੇ ਪਾਤੀ ਰੋਟੀ। ਇਸ ਤਰ੍ਹਾਂ ਕਰਕੇ ਨਾ ਆਪਾਂ ਰੋਟੀਆਂ ਬਸ ਲਾਹ ਲੈਂਦੇ ਆ। ਤੰਦੂਰ ਦੀਆਂ ਰੋਟੀਆਂ ਵੀ ਇਸ ਸਬਜ਼ੀ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ। ਆਪਾਂ ਚੁੱਲ੍ਹੇ ਦੀਆਂ ਹੀ ਪਕਾਈਆਂ।
ਹੁਣ ਆਪਾਂ ਇਹਨੂੰ ਸੇਕ ਲੈਂਦੇ ਆ। ਆਹ ਰੋਟੀ ਉੱਤੇ ਪਾ ਲੈਂਦੇ ਆ। ਹੁਣ ਆਪਾਂ ਇਹ ਰੋਟੀ ਵੀ ਸੇਕ ਲੈਂਦੇ ਆ। ਲਓ ਜੀ, ਆਪਣੀ ਸਬਜ਼ੀ ਵੀ ਬਣ ਕੇ ਤਿਆਰ ਹੋ ਗਈ ਤੇ ਰੋਟੀ ਵੀ ਬਣ ਕੇ ਤਿਆਰ ਹੋ ਗਈ।